ਅਤੇ ਮੈਂ ਪਾਵਰ ਲਿਫਟਿੰਗ ਗੇਮ ਕਰਦਾ ਜੀ। ਮੈਂ ਪਾਵਰ ਲਿਫਟਿੰਗ ਗੇਮ ਵਿੱਚ ਏਸ਼ੀਆ ਚੈਂਪੀਅਨਸ਼ਿਪ ਵਿੱਚ ਗਿਆ ਸੀਗਾ ਜੀ। ਉਹਦੇ ਵਿੱਚ ਮੇਰਾ ਵਰਲਡ ਰਿਕਾਰਡ ਸੀ ਤਿੰਨ ਸੌ ਕਿੱਲੋ ਜੀ, ਅਤੇ ਮੈਂ ਤਿੰਨ ਉੱਤੇ ਪੰਜ ਕਿੱਲੋ ਜ਼ਿਆਦਾ ਲਾ ਕੇ ਅਤੇ ਉਹ ਵਰਲਡ ਰਿਕਾਰਡ ਤੋੜਿਆ।
ਮੇਰੀ ਉਮਰ ਪੰਦਰਾਂ ਸਾਲ ਹੈ ਜੀ। ਮੈਂ ਕਿਰਗਿਸਤਾਨ ਏਸ਼ੀਆ ਗੇਮਾਂ ਦੇ ਵਿੱਚ ਗਿਆ ਸੀ, ਪਾਵਰ ਲਿਫਟਿੰਗ ਕੀਤੀ ਆ ਉੱਥੇ ਅਤੇ ਗੋਲਡ ਮੈਡਲ ਲੈ ਕੇ ਆਇਆ।
ਸਟ੍ਰੈਕਟ ਕਰਲ ਗੇਮ ਕੀਤੀ ਹੈ ਜੀ ਇਸ ਵਾਰੀ। ਵੈਸੇ ਮੈਂ ਪਾਵਰ ਲਿਫਟਿੰਗ ਕਰਦਾ ਪਹਿਲਾਂ, ਤੇ ਇਸ ਵਾਰ ਗੋਡੇ ਦੀ ਇੰਜਰੀ ਕਰਕੇ ਮੈਂ ਸਟ੍ਰੈਕਟ ਕਰਲ ਕੀਤੀ ਸੀਗੀ, ਤੇ ਸਟ੍ਰੈਕਟ ਕਰਲ ਵੀ ਮੇਰਾ ਵੀ ਏਸ਼ੀਆ ਗੇਮਾਂ 'ਚ ਗੋਲਡ ਮੈਡਲ ਆਇਆ।
ਤਿੰਨੇ ਹੀ ਬੱਚੇ ਬਾਹਰ ਖੇਡ ਕੇ ਆਏ ਆ, ਬਹੁਤ ਮਾਣ ਮਹਿਸੂਸ ਕਰ ਰਹੇ ਆ। ਸਾਡੇ ਬੱਚਿਆਂ ਨੇ ਪੰਜਾਬ ਦਾ, ਭਾਰਤ ਦਾ, ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ, ਸਾਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਜਾ ਕੇ ਬਾਹਰ ਖੇਡ ਕੇ।
ਮੈਂ ਦੋ ਵਰਲਡ ਰਿਕਾਰਡ ਬਣਾਏ ਸੀਗੇ, ਸਕੁਐਟ ਦਾ ਅਤੇ ਬੈਂਚ ਦਾ ਜੀ, ਅਤੇ ਬੈਂਚ ਦਾ ਇੱਕ ਸੌ ਅੱਸੀ ਸੀਗਾ। ਮੈਂ ਉਹਦੇ ਉੱਤੇ ਵੀ ਪੰਜ ਕਿੱਲੋ ਵੱਧ ਲਾ ਕੇ ਜਿਹੜੇ ਅਮੈਰੀਕਾ ਦੇ ਬੰਦੇ ਦਾ ਰਿਕਾਰਡ ਸੀਗਾ ਜੀ, ਅਤੇ ਉਹਦੇ ਵਿੱਚ ਵੀ ਵਰਲਡ ਰਿਕਾਰਡ ਤੋੜਿਆ ਜੀ।
ਜਦ ਮੈਂ ਤੇਰ੍ਹਾਂ ਸਾਲਾਂ ਸੀ, ਉਦੋਂ ਹੀ ਜਿੰਮ 'ਚ ਜਾਣ ਲੱਗ ਗਿਆ ਸੀ ਅਤੇ ਪਾਵਰ ਲਿਫਟਿੰਗ ਟ੍ਰੇਨਿੰਗ ਕਰਨ ਲੱਗ ਗਿਆ ਸੀ ਅਤੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਮੈਂ ਏਸ਼ੀਆ ਖੇਡਣ ਗਿਆ ਸੀ, ਐਤਕੀ ਪਹਿਲੀ ਵਾਰ ਗਿਆ।
ਤੇ ਗੋਲਡ ਮੈਡਲ ਦੀ ਉਨੀ ਖੁਸ਼ੀ ਨਹੀਂ ਹੋਈ ਸੀਗੀ ਜਿੰਨੇ ਵਰਲਡ ਰਿਕਾਰਡ ਤੋੜਨ ਤੇ ਆ। ਮੇਰਾ ਆਪਣਾ ਆਪਦਾ ਖੁਦ ਦਾ ਜਿਮ ਹੈਗਾ ਜੀ, ਤੇ ਮੈਂ ਸ਼ੁਰੂ ਤੋਂ ਖ- ਖੁਦ ਪਾਵਰ ਲਿਫਟਿੰਗ ਕਰ ਰਿਹਾ ਜੀ, ਤੇ ਨਵੇਂ ਬੱਚੇ ਵੀ ਤਿਆਰ ਕਰ ਰਿਹਾ ਨਾਲ ਦੀ ਨਾਲ।
ਗਿਲਾ ਆਹੀ ਹੈ ਜੀ, ਮੈਂ ਮਤਲਬ ਕਿ ਇੰਨੀ ਮਿਹਨਤ ਕੀਤੀ, ਪੰਜ ਸਾਲ ਹੋ ਗਏ, ਅਤੇ ਕੋਈ ਵੀ ਮਤਲਬ ਕਿ ਸਾਡੇ ਮਤਲਬ ਕਿ ਕੋਈ ਵੀ ਨਹੀਂ ਆਇਆ ਜੀ ਸਾਨੂੰ ਮਿਲਣ ਜੀ।
ਜਿਹੜਾ ਮੇਰਾ ਰਿਕਾਰਡ, ਵਰਲਡ ਰਿਕਾਰਡ ਥੋੜ੍ਹੇ ਫਰਕ ਨਾਲ ਰਹਿ ਗਿਆ। ਅਗਲੀ ਵਾਰੀ ਜੋ ਵਰਲਡ ਚੈਂਪੀਅਨਸ਼ਿਪ ਜਾਣਾ, ਉਹ ਰਿਕਾਰਡ ਤੋੜ ਕੇ ਆਉਣਾ।
ਬੱਚੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਆ। ਤਾਂ ਜਿਹੜੀਆਂ ਸਰਕਾਰਾਂ ਏ, ਇਹਨਾਂ ਨੂੰ ਬੱਚਿਆਂ ਦੀ ਬਾਂਹ ਫੜਨੀ ਚਾਹੀਦੀ ਆ।
ਵਰਲਡ ਰਿਕਾਰਡ ਦੇ ਸਰਟੀਫਿਕੇਟ ਮੇਰੇ ਉਹ ਕਹਿੰਦੇ ਅਮੈਰੀਕਾ 'ਚੋਂ ਬਣ ਕੇ ਆਉਣਗੇ, ਅਤੇ ਇੱਕ ਮਹੀਨੇ ਬਾਅਦ ਮੈਨੂੰ ਕਹਿੰਦੇ ਮਿਲ ਜਾਣਗੇ ਵਰਲਡ ਰਿਕਾਰਡ ਦੇ ਸਰਟੀਫਿਕੇਟ ਜੀ।
ਬਾਬਾ ਫਰੀਦ ਜੀ ਦੀ ਚਰਨ ਪ੍ਰਾਪਤ ਧਰਤੀ ਦੇ ਫਰੀਦਕੋਟ ਜ਼ਿਲ੍ਹੇ ਦੇ ਨਾਮ ਇੱਥੋਂ ਦੇ ਨੌਜਵਾਨ ਲੜਕੇ ਲੜਕੀਆਂ ਲਗਾਤਾਰ ਚਮਕਾ ਰਹੇ ਹਨ, ਉਹ ਭਾਵੇਂ ਸਿੱਖਿਆ ਦਾ ਖੇਤਰ 'ਚ ਹੋਵੇ ਜਾਂ ਖੇਡਾਂ ਦੇ ਖੇਤਰ ਵਿੱਚ। ਇਸੇ ਤਹਿਤ ਹੁਣ ਫਿਰ ਖੇਡਾਂ ਦੇ ਖੇਤਰ ਵਿੱਚ ਫਰੀਦਕੋਟ ਜ਼ਿਲ੍ਹੇ ਦੇ ਤਿੰਨ ਨੌਜਵਾਨਾਂ ਨੇ ਪਾਵਰ ਲਿਫਟਿੰਗ ਮੁਕਾਬਲੇ ਵਿੱਚ ਪਹਿਲਾ ਸਥਾਨ ਹਾਸਲ ਕਰ ਗੋਲਡ ਮੈਡਲ ਜਿੱਤ ਕੇ ਫਰੀਦਕੋਟ ਦਾ ਨਾਮ ਪੂਰੀ ਦੁਨੀਆ 'ਚ ਰੋਸ਼ਨ ਕੀਤਾ। ਜਾਣਕਾਰੀ ਮੁਤਾਬਿਕ ਵਿਸ਼ਵ ਪਾਵਰ ਲਿਫਟਿੰਗ ਕਾਂਗਰਸ ਫਾਊਂਡੇਸ਼ਨ ਵੱਲੋਂ ਕਿਰਗਿਸਤਾਨ ਵਿਖੇ ਕਰਵਾਏ ਗਏ ਏਸ਼ੀਆਈ ਪਾਵਰ ਲਿਫਟਿੰਗ ਮੁਕਾਬਲੇ ਵਿੱਚ ਪੰਜਾਬ ਦੇ ਪੰਜ ਨੌਜਵਾਨਾਂ ਨੇ ਬਾਜ਼ੀ ਮਾਰੀ ਹੈ। ਇਹਨਾਂ ਪੰਜ ਨੌਜਵਾਨਾਂ ਵਿੱਚੋਂ ਫਰੀਦਕੋਟ ਜ਼ਿਲ੍ਹੇ ਦੇ ਇੱਕੋ ਪਿੰਡ ਪੰਜਗਰਾਈ ਕਲਾਂ ਦੇ ਤਿੰਨ ਨੌਜਵਾਨਾਂ ਨੇ ਪਹਿਲਾ ਸਥਾਨ ਹਾਸਲ ਕਰ ਗੋਲਡ ਮੈਡਲ ਜਿੱਤ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕੀਤਾ। ਇਹਨਾਂ ਤਿੰਨ ਨੌਜਵਾਨਾਂ ਦੇ ਪਿੰਡ ਪਹੁੰਚਣ ਸਮੇਂ ਪੂਰੇ ਪਿੰਡ ਦੇ ਲੋਕਾਂ ਨੇ ਇਕੱਠਿਆਂ ਹੋ ਕੇ ਖੁਸ਼ੀ ਮਨਾਈ। ਪਿੰਡ ਦੇ ਨੌਜਵਾਨਾਂ, ਸਮੂਹਾਂ, ਖੇਡ ਪ੍ਰੇਮੀਆਂ, ਪਿੰਡ ਦੀਆਂ ਤਿੰਨੇ ਗ੍ਰਾਮ ਪੰਚਾਇਤਾਂ ਤੇ ਨਗਰ ਨਿਵਾਸੀਆਂ ਵੱਲੋਂ ਲੱਡੂ ਨਾਲ ਮੂੰਹ ਮਿੱਠਾ ਕਰਵਾ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਖੁੱਲੀ ਜੀਪ ਰਾਹੀਂ ਤਿੰਨਾਂ ਨੌਜਵਾਨਾਂ ਦੇ ਪੂਰੇ ਪਿੰਡ ਘੁਮਾ ਕੇ ਦਰਸ਼ਨ ਕਰਾਏ ਅਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਵਾਹਿਗੁਰੂ ਦਾ ਸ਼ੁਕਰਾਨਾ ਵੀ ਕੀਤਾ। ਹੋਰ ਜਾਣਕਾਰੀ ਮੁਤਾਬਿਕ ਇਹਨਾਂ ਤਿੰਨ ਲੜਕਿਆਂ ਵਿੱਚੋਂ ਇੱਕ ਉੱਨੀ ਸਾਲ ਦੇ ਨੌਜਵਾਨ ਨੇ ਤਿੰਨ ਸੌ ਪੰਜ ਕਿਲੋ ਵਜ਼ਨ ਉਠਾਉਣ ਨਾਲ ਵਰਲਡ ਰਿਕਾਰਡ ਤੋੜ ਕੇ ਹੋਰ ਖੁਸ਼ੀ ਦਾ ਮਾਹੌਲ ਬਣਾ ਦਿੱਤਾ। ਇਸ ਤੋਂ ਪਹਿਲਾਂ ਅਮਰੀਕਾ ਦੇ ਖਿਡਾਰੀ ਨੇ ਤਿੰਨ ਸੌ ਕਿਲੋ ਵਜ਼ਨ ਨਾਲ ਵਰਲਡ ਰਿਕਾਰਡ ਹਾਸਲ ਕੀਤਾ ਸੀ। ਇਸ ਮੌਕੇ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਸਾਬਕਾ ਸਰਪੰਚ ਬੀਬੀ ਅਮਰਜੀਤ ਕੌਰ ਪੰਜਗਰਾਈ ਨੇ ਸਭ ਨੂੰ ਮੁਬਾਰਕਬਾਦ ਦਿੱਤੀ ਅਤੇ ਤਿੰਨੇ ਗ੍ਰਾਮ ਪੰਚਾਇਤਾਂ ਅਤੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਨਾਲ ਹੀ ਪੰਜਾਬ ਸਰਕਾਰ ਨੂੰ ਇਹਨਾਂ ਨੌਜਵਾਨਾਂ ਪ੍ਰਤੀ ਧਿਆਨ ਦੇਣ ਦੀ ਅਪੀਲ ਕੀਤੀ ਤਾਂ ਜੋ ਇਹ ਨੌਜਵਾਨ ਸਰਕਾਰ ਅਨੁਸਾਰ ਚੰਗੀ ਨੌਕਰੀ ਮਿਲਣ ਤੇ ਹੋਰ ਹੌਸਲੇ ਨਾਲ ਵੱਧ ਚੜ੍ਹ ਕੇ ਪੰਜਾਬ ਦਾ ਨਾਮ ਰੋਸ਼ਨ ਕਰਨ ਤੇ ਖੇਡ ਪ੍ਰਦਰਸ਼ਨੀ ਕਰਕੇ ਪੂਰੀ ਦੁਨੀਆ ਵਿੱਚ ਵਿਸ਼ਵ ਭਾਰਤ ਤੇ ਪੰਜਾਬ ਦਾ ਨਾਮ ਰੋਸ਼ਨ ਕਰਦੇ ਰਹਿਣ, ਤਾਂ ਜੋ ਬਾਕੀ ਨੌਜਵਾਨ ਪ੍ਰਭਾਵਿਤ ਹੋ ਕੇ ਖੇਡਾਂ ਵੱਲ ਧਿਆਨ ਦੇਣ, ਨਸ਼ਿਆਂ ਤੋਂ ਵੀ ਦੂਰ ਰਹਿ ਸਕਣ। ਇਸ ਮੌਕੇ ਤੀਰਕਰਨ ਸਿੰਘ, ਆਕਾਸ਼ਦੀਪ ਅਤੇ ਜਿਮ ਕੋਚ ਵਰਿੰਦਰ ਸਿੰਘ ਮਣਕੂ ਨੇ ਗੱਲਬਾਤ ਕਰਦਿਆਂ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ, ਜੋ ਚੰਗੀ ਸਿਹਤ ਦੇ ਮਾਲਕ ਬਣ ਸਕਣ। ਉਹਨਾਂ ਸਮੇਂ ਉਹਨਾਂ ਸਮੇਂ ਦੀ ਸਰਕਾਰ ਨੂੰ ਅਪੀਲ ਕੀਤੀ ਕਿ ਨੌਜਵਾਨ ਵਧੀਆ ਖੇਡ ਪ੍ਰਦਰਸ਼ਨ ਕਰਦੇ ਹਨ, ਉਹਨਾਂ ਵੱਲ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ।
ਜੀ ਮੇਰਾ ਨਾਂ ਤੀਰਕਰਨ ਸਿੰਘ ਹੈ ਜੀ, ਮੈਂ ਪਿੰਡ ਪੰਜਗਰਾਈਂ ਦੇ ਰਹਿਣ ਵਾਲਾ, ਡਿਸਟ੍ਰਿਕਟ ਫਰੀਦਕੋਟ ਦੇ, ਅਤੇ ਮੈਂ ਪਾਵਰ ਲਿਫਟਿੰਗ ਗੇਮ ਕਰਦਾ ਜੀ। ਮੈਂ ਪਾਵਰ ਲਿਫਟਿੰਗ ਗੇਮ ਵਿੱਚ ਏਸ਼ੀਆ ਚੈਂਪੀਅਨਸ਼ਿਪ ਵਿੱਚ ਗਿਆ ਸੀਗਾ ਜੀ। ਉਹਦੇ ਵਿੱਚ ਮੇਰਾ ਵਰਲਡ ਰਿਕਾਰਡ ਸੀ ਤਿੰਨ ਸੌ ਕਿੱਲੋ ਜੀ, ਅਤੇ ਮੈਂ ਤਿੰਨ ਉੱਤੇ ਪੰਜ ਕਿੱਲੋ ਜ਼ਿਆਦਾ ਲਾ ਕੇ ਅਤੇ ਉਹ ਵਰਲਡ ਰਿਕਾਰਡ ਤੋੜਿਆ। ਅਤੇ ਮੈਂ ਦੋ ਵਰਲਡ ਰਿਕਾਰਡ ਬਣਾਏ ਸੀਗੇ ਜੀ, ਸਕੁਐਟ ਦਾ ਅਤੇ ਬੈਂਚ ਦਾ ਜੀ। ਅਤੇ ਬੈਂਚ ਦਾ ਇੱਕ ਸੌ ਅੱਸੀ ਸੀਗਾ, ਮੈਂ ਉਹਦੇ ਉੱਤੇ ਵੀ ਪੰਜ ਕਿੱਲੋ ਵੱਧ ਲਾ ਕੇ ਜਿਹੜੇ ਅਮੈਰੀਕਾ ਦੇ ਬੰਦੇ ਦਾ ਰਿਕਾਰਡ ਸੀਗਾ ਜੀ, ਅਤੇ ਉਹਦੇ ਵਿੱਚ ਵੀ ਵਰਲਡ ਰਿਕਾਰਡ ਤੋੜਿਆ ਜੀ। ਅਤੇ ਉਹਨਾਂ ਨੇ ਮੇਰਾ ਡੋਪ ਟੈਸਟ ਵੀ ਲਿਆ ਸੀਗਾ ਜੀ, ਅਤੇ ਉਹ ਤੋਂ ਬਾਅਦ ਮਤਲਬ ਕਿ ਉਹ ਵਰਲਡ ਰਿਕਾਰਡ ਦੇ ਸਰਟੀਫਿਕੇਟ ਮੇਰੇ ਉਹ ਕਹਿੰਦੇ ਅਮੈਰੀਕਾ 'ਚੋਂ ਬਣ ਕੇ ਆਉਣਗੇ, ਅਤੇ ਇੱਕ ਮਹੀਨੇ ਬਾਅਦ ਮੈਨੂੰ ਕਹਿੰਦੇ ਮਿਲ ਜਾਣਗੇ ਵਰਲਡ ਰਿਕਾਰਡ ਦੇ ਸਰਟੀਫਿਕੇਟ ਜੀ।
ਹੂੰ।
ਅਤੇ ਬਹੁਤ ਵਧੀਆ ਕੰਪੀਟੀਸ਼ਨ ਰਿਹਾ ਜੀ।
ਅੱਛਾ, ਕੋਈ ਅ, ਗਿਲਾ ਹੈ ਕਿਸੇ ਗੱਲ ਦਾ?
ਗਿਲਾ ਆਹੀ ਹੈ ਜੀ, ਮੈਂ ਮਤਲਬ ਕਿ ਇੰਨੀ ਮਿਹਨਤ ਕੀਤੀ, ਪੰਜ ਸਾਲ ਹੋ ਗਏ, ਅਤੇ ਕੋਈ ਵੀ ਮਤਲਬ ਕਿ ਸਾਡੇ ਮਤਲਬ ਕਿ ਕੋਈ ਵੀ ਨਹੀਂ ਆਇਆ ਜੀ ਸਾਨੂੰ ਮਿਲਣ ਜੀ, ਅਤੇ ਕੋਈ ਆਇਆ ਹੀ ਨਹੀਂ ਸਾਡੇ ਕੋਲ ਤਾਂ ਕੋਈ ਸਰਕਾਰੀ ਅਧਿਕਾਰੀ ਜੀ।
ਤੁਹਾਡੀ ਗੇਮ ਨੂੰ ਲੈ ਕੇ ਸਰਕਾਰ ਨੂੰ ਕਿਸ ਤਰੀਕੇ ਕਿਵੇਂ ਕੈਟਾਗਰਾਈਜ਼ ਕੀਤੀ ਜਾ ਸਕਦੀ ਹੈ?
ਸਰਕਾਰ ਨੂੰ ਇਹੀ ਹੈ ਜੀ, ਸਾਡੀ ਗੇਮ ਨੂੰ ਹੀ ਮਾਨਤਾ ਪ੍ਰਦਾਨ ਕੀਤੀ ਜਾਵੇ ਜੀ, ਕਿਉਂਕਿ ਜੇ ਸਕੂਲ ਵਾਲੀਆਂ ਗੇਮਾਂ ਵਿੱਚ ਵੀ ਇਹ ਗੇਮ ਹੈਗੀ ਹੈ ਜੀ, ਖੇਡਾਂ ਵਤਨ ਪੰਜਾਬ ਦੀ ਗੇਮਾਂ ਵਿੱਚ ਵੀ ਗੇਮ ਹੈਗੀ ਹੈ ਜੀ, ਅਤੇ ਜੇ ਅਸੀਂ ਕੋਈ ਮੰਗ ਕਰਦੇ ਹਾਂ ਤਾਂ ਉਹ ਵਿੱਚ ਕਹਿ ਦਿੰਦੇ ਆ ਕਿ ਤੁਹਾਡੀ ਗੇਮ ਓਲੰਪਿਕ 'ਚ ਨਹੀਂ ਹੈਗੀ, ਅਤੇ ਤੁਸੀਂ ਫਿਰ ਖੇਡਾਂ ਵਤਨ ਪੰਜਾਬ ਦੇ ਸਕੂਲ ਵਾਲੀਆਂ ਗੇਮਾਂ ਜਾਂ ਇੰਟਰ ਯੂਨੀਵਰਸਿਟੀ ਵੀ ਹੁੰਦੀ ਹੈ ਜੀ, ਉਹਦੇ ਵਿੱਚ ਵੀ ਨਾ ਕਰਾਓ ਫਿਰ ਜੀ, ਸਾਨੂੰ ਜਮਾਂ ਹੀ ਕਹਿ ਦਿਓ ਕਿ ਗੇਮ ਹੋ ਨਾ ਕਰੋ ਤੁਸੀਂ। ਮੇਨ ਅਗਲੀ ਸੋਚ ਇਹੀ ਹੈ ਜੀ, ਪਰ ਗੇਮ ਅਸੀਂ ਛੱਡਣੀ ਨਹੀਂ, ਅਗਲੀ ਵਰਲਡ ਚੈਂਪੀਅਨਸ਼ਿਪ 'ਚ ਜਾਵਾਂਗੇ।
ਅਗਲੀ ਸੋਚ ਕੀ ਰੱਖੀ ਹੈ ਹੁਣ?
ਐਤਕੀ ਏਸ਼ੀਆ ਚੈਂਪੀਅਨਸ਼ਿਪ 'ਚ ਗਏ ਸੀਗੇ ਅਤੇ ਹੁਣ ਇਹ 'ਚ ਸਾਡੀ ਹੋ ਗਈ ਸੀ ਫਸਟ ਆਏ, ਅਤੇ ਵਰਲਡ ਚੈਂਪੀਅਨਸ਼ਿਪ ਵੈਸੇ ਅਸੀਂ ਖੇਡ ਸਕਦੇ ਹੁਣ ਜੀ।
ਤਿਆਰੀ ਕਿਵੇਂ ਵਰਲਡ ਚੈਂਪੀਅਨਸ਼ਿਪ ਦੀ?
ਤਿਆਰੀ ਬਹੁਤ ਵਧੀਆ ਚੱਲ ਰਹੀ ਹੈ ਜੀ, ਬਸ ਹੁਣ ਆਪਾਂ ਫਿਰ ਸ਼ੁਰੂ ਕਰ ਦੇਣੀ ਹੈ ਜੀ, ਅਤੇ ਐਤਕੀ ਆਪਾਂ ਫਿਰ ਵਰਲਡ ਰਿਕਾਰਡ ਤੋੜ ਕੇ ਆਵਾਂਗੇ।
ਕਿੰਨੇ ਕੁ ਜਿੱਥੇ ਤੁਸੀਂ ਖੇਡਣ ਗਏ ਸੀਗੇ, ਕਿੱਥੋਂ ਕਿੱਥੋਂ ਦੇ, ਕਿਹੜੇ ਕਿਹੜੀਆਂ ਸਟੇਟਾਂ ਦੇ ਉੱਥੇ ਬੱਚੇ ਪਹੁੰਚੇ ਸੀ ਨੌਜਵਾਨ?
ਉਹ ਦੇਸ਼ਾਂ ਦੇ ਬੱਚੇ ਆਏ ਸੀਗੇ ਜੀ, ਬਹੁਤ ਸਾਰੇ ਦੇਸ਼ਾਂ ਦੇ ਆਏ ਸੀਗੇ। ਮੇਨ ਮਤਲਬ ਕਿ ਮੇਰਾ ਮਤਲਬ ਕਿ ਕੰਪੀਟੀਸ਼ਨ ਰਸ਼ੀਆ ਦੇ ਬੰਦੇ ਨਾਲ ਸੀ, ਬਾਕੀ ਥੋੜ੍ਹੇ ਘੱਟ ਲਿਫਟਾਂ ਲਾਉਣ ਵਾਲੀ ਸੀਗੀ।
ਮੇਨ ਉਹ
ਮੇਨ ਮੇਰੇ ਰਸ਼ੀਆ ਦੇ ਬੰਦੇ ਨਾਲ ਸੀਗੇ ਜੀ, ਅਤੇ ਐਂਡ ਵਾਲੀ ਸਾਡਾ ਮਤਲਬ ਕਿ ਸੈਕਿੰਡ 'ਚ ਬਰਾਬਰ ਆ ਗਿਆ ਸੀਗੇ ਲਿਫਟਾਂ, ਅਤੇ ਉਹਨੇ ਵੀ ਦੋ ਸੌ ਸੱਤਰ ਕਿੱਲੋ ਲਈ ਸੀ, ਮੈਂ ਵੀ, ਅਤੇ ਫਿਰ ਮੈਂ ਸਿੱਧਾ ਤਿੰਨ ਸੌ ਪੁਆਇੰਟ ਪੰਜ ਕਰਾ ਤਾ ਜੀ, ਤਿੰਨ ਸੌ ਕਿੱਲੋ ਦੇ ਉੱਤੇ ਪੰਜ ਕਿੱਲੋ ਲਾ ਕੇ, ਅਤੇ ਉਹ ਪਿੱਛੇ ਰਹਿ ਗਿਆ, ਉਹ ਤੋਂ ਫੇਲ ਹੋ ਗਈ ਸੀਗੀ।
ਪੰਜਾਬ ਦੇ ਵਿੱਚੋਂ ਕਿੰਨੇ ਜਿੱਤ ਹਾਸਲ ਕਰਕੇ ਆਏ?
ਪੰਜਾਬ ਵਿੱਚ ਉਹੀ ਤਿੰਨ ਜਣੇ ਪੰਜਾ ਸਾਡੇ ਫਰੀਦਕੋਟ ਡਿਸਟ੍ਰਿਕਟ 'ਚੋਂ ਹੀ ਅਤੇ ਇੱਕ ਜਲੰਧਰ ਤੋਂ ਸੀਗਾ ਮੁੰਡਾ ਜੀ, ਅਤੇ ਇੱਕ ਫਗਵਾੜੇ ਤੋਂ ਸੀ, ਅਤੇ ਬਾਕੀ ਇੱਧਰ ਹੈਦਰਾਬਾਦ ਅਤੇ ਤ ਤੇਲੰਗਾਨਾ ਵਾਲੀ ਸਾਈਡ 'ਤੇ ਸੀਗੇ ਬੱਚੇ ਸਾਰੇ।
ਹੂੰ। ਨੌਜਵਾਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਨੌਜਵਾਨਾਂ ਨੂੰ ਇਹੀ ਹੈ ਕਿ ਨਸ਼ਿਆਂ ਤੋਂ ਛੱਡੋ ਜੀ, ਅਤੇ ਜਿੰਮ ਜਾਂ ਕੋਈ ਐਥਲੈਟਿਕ ਜਾਂ ਕੋਈ ਗੇਮਾਂ ਵੱਲ ਵੱਧ ਤੋਂ ਵੱਧ ਵਧੋ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆਕਾਸ਼ਦੀਪ ਸਿੰਘ ਗਿੱਲ ਹੈ। ਮੇਰੀ ਉਮਰ ਪੰਦਰਾਂ ਸਾਲ ਹੈ ਜੀ। ਮੈਂ ਕਿਰਗਿਸਤਾਨ ਏਸ਼ੀਆ ਗੇਮਾਂ ਦੇ ਵਿੱਚ ਗਿਆ ਸੀ, ਪਾਵਰ ਲਿਫਟਿੰਗ ਕੀਤੀ ਆ ਉੱਥੇ ਅਤੇ ਗੋਲਡ ਮੈਡਲ ਲੈ ਕੇ ਆਇਆ। ਸੋਚ ਮੈਂ ਸ਼ੁਰੂ ਤੋਂ ਇੱਦਾਂ ਹੀ ਸੀ, ਮੈਂ ਤੇਰ੍ਹਾਂ ਸਾਲਾਂ ਸੀ ਉਦੋਂ ਹੀ ਜਿੰਮ 'ਚ ਜਾਣ ਲੱਗ ਗਿਆ ਸੀ ਅਤੇ ਪਾਵਰ ਲਿਫਟਿੰਗ ਟ੍ਰੇਨਿੰਗ ਕਰਨ ਲੱਗ ਗਿਆ ਸੀ ਅਤੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਮੈਂ ਏਸ਼ੀਆ ਖੇਡਣ ਗਿਆ ਸੀ, ਐਤਕੀ ਪਹਿਲੀ ਵਾਰ ਗਿਆ ਸੀ।
ਪਰਿਵਾਰ 'ਚ ਕੋਈ ਹੋਰ ਵੀ ਖਿਡਾਰੀ ਹੈਗਾ?
ਨਹੀਂ ਹੋ ਰਿਹਾ ਨਹੀਂ, ਮੈਂ ਪਹਿਲਾਂ ਹੀ।
ਕੀ ਸੁਪਨਾ ਕਰ?
ਸੁਪਨਾ ਆਹੀ ਆ ਵੀ ਬਸ ਗੇਮਾਂ ਦੇ ਵਿੱਚ ਹੀ ਹੁਣ ਜਿਹੜਾ ਮੇਰਾ ਰਿਕਾਰਡ ਵਰਲਡ ਰਿਕਾਰਡ ਥੋੜ੍ਹੇ ਫਰਕ ਨਾਲ ਰਹਿ ਗਿਆ, ਅਗਲੀ ਵਾਰੀ ਜੋ ਵਰਲਡ ਚੈਂਪੀਅਨਸ਼ਿਪ ਜਾਣਾ ਉਹ ਰਿਕਾਰਡ ਤੋੜ ਕੇ ਆਉਣਾ।
ਕੋਈ ਸੁਪਨਾ ਹੈਗਾ ਅੱਗੇ ਕੀ ਬਣਨਾ ਚਾਹੁੰਦੇ ਹੋ?
ਸੁਪਨਾ ਆਹੀ ਹੈ ਜੀ ਬਸ ਕੋਈ ਵੱਡਾ ਆਫੀਸਰ ਕੋਈ।
ਮੇਰਾ ਨਾਮ ਵਰਿੰਦਰ ਸਿੰਘ ਮਾਨਕੂ ਹੈ ਜੀ। ਮੈਂ ਸਟਰੈਕਟ ਕਰਲ ਗੇਮ ਕੀਤੀ ਹੈ ਜੀ ਇਸ ਇਸ ਵਾਰੀ। ਵੈਸੇ ਮੈਂ ਪਾਵਰ ਲਿਫਟਿੰਗ ਕਰਦਾ ਪਹਿਲਾਂ, ਤੇ ਇਸ ਵਾਰ ਗੋਡੇ ਦੀ ਇੰਜਰੀ ਕਰਕੇ ਮੈਂ ਸਟਰੈਕਟ ਕਰਲ ਕੀਤੀ ਸੀਗੀ, ਤੇ ਸਟਰੈਕਟ ਕਰਲ 'ਚ ਵੀ ਮੇਰਾ ਵੀ ਏਸ਼ੀਆ ਗੇਮਾਂ 'ਚ ਗੋਲਡ ਮੈਡਲ ਆਇਆ। ਤੇ ਅਸੀਂ ਇਹ ਏਸ਼ੀਅਨ ਗੇਮਾਂ ਹੋਈਆਂ ਸੀ ਕਿਰਗਿਸਤਾਨ ਵਿੱਚ, ਤੇ ਉੱਥੋਂ ਸਾਨੂੰ ਗੋਲਡ ਮੈਡਲ ਮਿਲਿਆ ਜੀ। ਮੇਰਾ ਆਪਣਾ ਆਪਦਾ ਖੁਦ ਦਾ ਜਿੰਮ ਹੈਗਾ ਜੀ, ਤੇ ਮੈਂ ਸ਼ੁਰੂ ਤੋਂ ਖ- ਖੁਦ ਪਾਵਰ ਲਿਫਟਿੰਗ ਕਰ ਰਿਹਾ ਜੀ, ਤੇ ਨਵੇਂ ਬੱਚੇ ਵੀ ਤਿਆਰ ਕਰ ਰਹੇ ਹਾਂ ਨਾਲ ਦੀ ਨਾਲ। ਤੇ ਇੰਡੀਆ ਦੇ ਵਿੱਚ ਮੇਰਾ ਨੈਸ਼ਨਲ 'ਚ ਗੋਲਡ ਹੈਗਾ ਜੀ, ਤੇ ਪੰਜਾਬ ਸਟੇਟ 'ਚ ਗੋਲਡ ਹੈਗੇ। ਤੇ ਗੋਲਡ ਮੈਡਲ ਦੀ ਉਨੀ ਖੁਸ਼ੀ ਨਹੀਂ ਹੈਗੀ ਸੀਗੀ ਜਿੰਨੇ ਵਰਲਡ ਰਿਕਾਰਡ ਤੋੜਨ ਤੇ ਆ। ਤੇ ਇਹ ਲੜਕਾ ਆਕਾਸ਼ਦੀਪ ਜੀ, ਤੇ ਇਹ ਵੀ ਪਹਿਲੀ ਵਾਰੀ ਗਿਆ ਸੀ ਫੋਰਨ ਖੇਡਣ ਸਾਡੇ ਨਾਲ, ਤੇ ਇਹਦਾ ਵੀ ਜਦੋਂ ਗੋਲਡ ਮੈਡਲ ਆਇਆ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ।
ਮੇਰਾ ਨਾਮ ਬੀਬੀ ਅਮਰਜੀਤ ਕੌਰ ਜੀ, ਸਾਬਕਾ ਸਰਪੰਚ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਪੰਜ ਗਰਾਈ ਕਲਾਂ ਜੀ। ਮੈਂ ਜਿਹੜੇ ਸਾਡੇ ਤਿੰਨੇ ਹੀ ਬੱਚੇ ਬਾਹਰ ਖੇਡ ਕੇ ਆਏ ਆ, ਤਾਂ ਮਤਲਬ ਕਿ ਅਸੀਂ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਬੱਚਿਆਂ ਨੇ ਪੰਜਾਬ ਦਾ, ਭਾਰਤ ਦਾ, ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ, ਸਾਡੇ ਜ਼ਿਲ੍ਹੇ ਦਾ ਨਾਂ ਰੌਸ਼ਨ ਕੀਤਾ ਜਾ ਕੇ ਬਾਹਰ ਖੇਡ ਕੇ। ਤਾਂ ਮਤਲਬ ਕਿ ਜਿਹੜਾ ਤੀਰਕਰਨ ਹੈ, ਇਹ ਪਹਿਲਾਂ ਦੁਬਈ ਵੀ ਜਾਇਆ ਜਾ ਕੇ ਆਇਆ, ਦੁਬਈ ਖੇਡ ਕੇ ਆਇਆ, ਉੱਥੋਂ ਵੀ ਗੋਲਡ ਮੈਡਲ ਲੈ ਕੇ ਆਇਆ। ਉੱਥੇ ਵੀ ਜਦੋਂ ਸਾਡੇ ਮੁਲਕ ਦਾ ਝੰਡਾ ਲੈ ਕੇ ਬੱਚਾ ਇਨਾਮ ਲੈ ਰਿਹਾ ਸੀ, ਤਾਂ ਉੱਥੇ ਵੀ ਨਾਅਰੇ ਗੂੰਜ ਰਹੇ ਸੀ, ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ। ਤਾਂ ਅਸੀਂ ਉਦੋਂ ਵੀ ਮੈਂ ਬਹੁਤ ਮਾਣ ਮਹਿਸੂਸ ਕੀਤਾ। ਤਾਂ ਅਸੀਂ ਮਤਲਬ ਕਿ ਮੈਂ ਸਰਕਾਰਾਂ ਨੂੰ ਕੁਛ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਬੱਚੇ ਇੰਨੀ ਮਿਹਨਤ ਕਰਕੇ ਬੱਚੇ ਸਾਡੇ ਦੇਸ਼ ਦਾ ਨਾਮ ਰੌਸ਼ਨ ਕਰ ਰਹੇ ਆ, ਤਾਂ ਜਿਹੜੀਆਂ ਸਰਕਾਰਾਂ ਏ ਇਹਨਾਂ ਨੂੰ ਬੱਚਿਆਂ ਦੀ ਬਾਂਹ ਫੜਨੀ ਚਾਹੀਦੀ ਆ, ਬੱਚਿਆਂ ਦੀ ਸਾਰ ਲੈਣੀ ਚਾਹੀਦੀ ਆ। ਜਿਸ ਤਰ੍ਹਾਂ ਸਾਡੇ ਸੀ ਐਮ ਸਾਹਿਬ ਭਗਵੰਤ ਸਿੰਘ ਮਾਨ ਨੇ ਇੱਕ ਮੁਹਿੰਮ ਵਿੱਢੀ ਆ ਯੁੱਧ ਨਸ਼ਿਆਂ ਵਿਰੁੱਧ, ਤਾਂ ਇਹ ਬੱਚੇ ਵੀ ਤਾਂ ਇੱਕ ਯੁੱਧ ਹੀ ਕਰ ਰਹੇ ਆ ਨਸ਼ਿਆਂ ਵਿਰੁੱਧ, ਇੱਕ ਯੁੱਧ ਹੀ ਆ। ਐਡੇ ਐਡੇ ਵੱਡੇ ਮਤਲਬ ਕਿ ਵਿਸ਼ਵ ਰਿਕਾਰਡ ਤੀਰਕਰਨ ਨੇ ਕਾਇਮ ਕੀਤਾ। ਤਾਂ ਅੱਜ ਤੱਕ ਮੈਨੂੰ ਇੱਕ ਗਿਲਾ ਏ ਕਿ ਸਾਡੇ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੇ ਆ ਕੇ ਬੱਚਿਆਂ ਦੀ ਸਾਰ ਨਹੀਂ ਲਈ, ਕਿਸੇ ਨੇ ਆ ਕੇ ਪੁੱਛਿਆ ਨਹੀਂ। ਤਾਂ ਸਾਡੇ ਮਤਲਬ ਕਿ ਜੋ ਪ੍ਰਸ਼ਾਸਨ ਨੇ ਨਹੀਂ ਪੁੱਛਿਆ, ਤੇ ਸਾਡੇ ਜ਼ਿਲ੍ਹੇ ਦੇ ਮਾਨਯੋਗ ਸਪੀਕਰ ਸਰਦਾਰ ਆਪਣੇ ਕੁਲਤਾਰ ਸਿੰਘ ਜੀ ਸੰਧਵਾਂ, ਉਹ ਸਾਡੇ ਜ਼ਿਲ੍ਹੇ ਦੇ ਨੇ, ਤਾਂ ਉਹਨਾਂ ਵੀ ਬੱਚਿਆਂ ਤਾਂ ਬੱਚਿਆਂ ਤੱਕ ਪਹੁੰਚ ਨਹੀਂ ਕੀਤੀ। ਤੇ ਸਾਡੇ ਮਾਨਯੋਗ ਹਲਕੇ ਦੇ ਐਮ ਐਲ ਏ ਸਾਹਿਬ ਸਰਦਾਰ ਅਮੋਲਕ ਸਿੰਘ ਜੀ, ਜਿਹੜੇ ਕਿ ਅੱਜ ਉਹਨਾਂ ਦੀ ਮੌਜੂਦਾ ਸਰਕਾਰ ਹੈ, ਉਹਨਾਂ ਵੀ ਬੱਚਿਆਂ ਤੱਕ ਪਹੁੰਚ ਨਹੀਂ ਕੀਤੀ। ਤਾਂ ਇਹੋ ਜਿਹੀਆਂ ਗੱਲਾਂ ਤੋਂ ਫਿਰ ਥੋੜ੍ਹੀ ਜਿਹੀ ਮਨ ਵਿੱਚ ਸ਼ਿਕਵਾ ਤੇ ਨਾਰਾਜ਼ਗੀ ਆਉਂਦੀ ਆ ਕਿ ਇਹ ਕੌਮ ਦੇ ਹੀਰੇ ਨੇ, ਇਹ ਕੌਮ ਦੇ ਹੀਰੇ ਨੇ, ਇਹਨਾਂ ਨੂੰ ਸੰਭਾਲਣ ਦੀ ਲੋੜ ਹੈ। ਤਾਂ ਮੈਂ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਮੈਸੇਜ ਸਰਕਾਰ ਨੂੰ ਪਹੁੰਚਾਉਣਾ ਚਾਹੁੰਦੀ ਆ ਕਿ ਤੁਸੀਂ ਇਹੋ ਜਿਹੇ ਬੱਚਿਆਂ ਦੀ ਬਾਂਹ ਫੜੋ, ਇਹਨਾਂ ਨੂੰ ਪੜ੍ਹੇ ਲਿਖੇ ਨੇ, ਅੱਗੇ ਮਤਲਬ ਕਿ ਪੜ੍ਹ ਰਹੇ ਨੇ, ਤਾਂ ਇਹੋ ਜਿਹੇ ਬੱਚਿਆਂ ਦੀ ਬਾਂਹ ਫੜ ਕੇ ਕੋਈ ਛੋਟੀਆਂ-ਮੋਟੀਆਂ ਇਹਨਾਂ ਨੂੰ ਨੌਕਰੀਆਂ ਤੇ ਐਡਜਸਟ ਕਰਕੇ ਕਿ ਇਹ ਬੱਚੇ ਮਤਲਬ ਕਿ ਆਪ ਦਾ ਖਰਚਾ, ਕਿਉਂਕਿ ਬਾਹਰਲੇ ਮੁਲਕ ਜਾਣਾ ਖਰਚਾ ਬਹੁਤ ਹੁੰਦਾ, ਆਪਣਾ ਖਰਚਾ ਤਾਂ ਕਿਉਂਕਿ ਇਹਨਾਂ ਦੀ ਖੁਰਾਕ ਬਹੁਤ ਆ, ਆਪਣਾ ਖਰਚਾ ਤਾਂ ਆਪ ਕਰਨ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਤੁਸੀਂ ਮੇਰੀ ਬੇਨਤੀ ਆ, ਮੇਰਾ ਇਹ ਮੈਸੇਜ ਪਹੁੰਚਾਓ ਵੀ ਇਹਨਾਂ ਬੱਚਿਆਂ ਦੀ ਬਾਂਹ ਫੜੋ। ਕੋਈ ਵੀ ਅੱਜ ਤੱਕ
ਤੀਰ ਤੀਰਕਰਨ ਤੁਹਾਡਾ ਪੋਤਰਾ ਹੈ, ਤੁਸੀਂ ਵਰਲਡ ਰਿਕਾਰਡ ਤੋੜ ਕੇ ਆਏ, ਤੁਹਾਨੂੰ ਕਿੱਦਾਂ ਮਹਿਸੂਸ ਹੋਇਆ?
ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਛੋਟੀ ਉਮਰ ਦਾ ਬੱਚਾ ਹੈ, ਤਾਂ ਉਸਨੇ ਉਹਦੇ ਅੰਦਰ ਇੱਕ ਜਜ਼ਬਾ ਸੀ ਵੀ ਮੈਂ ਵਿਸ਼ਵ ਰਿਕਾਰਡ ਬਣਾਉਣਾ, ਕਿਉਂਕਿ ਇੱਥੋਂ ਪਹਿਲਾਂ ਕਹਿੰਦਾ ਹੀ ਹੁੰਦਾ ਸੀ ਕੋਈ ਜਦੋਂ ਗੱਲ ਕਰਨੀ, ਕੋਈ ਗੱਲ ਨਹੀਂ ਮੰਮਾ, ਮੈਂ ਰਿਕਾਰਡ ਕਾਇਮ ਕਰਕੇ ਫਿਰ ਗੱਲ ਕਰੂੰਗਾ, ਮੈਂ ਰਿਕਾਰਡ ਕਾਇਮ ਕਰਕੇ ਫਿਰ ਗੱਲ ਕਰੂੰਗਾ।
ਕੀ ਬਣਨਾ ਵੇਖਣਾ ਚਾਹੁੰਦੇ ਹੋ ਆਪਣੇ ਬੱਚੇ ਨੂੰ ਤੁਸੀਂ?
ਮੈਂ ਆਪਣੇ ਬੱਚੇ ਨੂੰ ਪੁਲਿਸ ਵਿੱਚ ਅਫਸਰ ਵੇਖਣਾ ਚਾਹੁੰਦੀ ਹਾਂ, ਕਿਉਂਕਿ ਪੁਲਿਸ ਵਿੱਚ ਬੜੀਆਂ ਅਸਾਮੀਆਂ ਹੁੰਦੀਆਂ ਨੇ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਇਹਨਾਂ ਬੱਚਿਆਂ ਨੂੰ ਐਡਜਸਟ ਕਰਕੇ ਪਹਿਲ ਦੇ ਆਧਾਰ ਤੇ ਆਧਾਰ ਤੇ ਸਪੋਰਟਸ ਕੋਟੇ ਦੇ ਵਿੱਚ ਇਹਨਾਂ ਬੱਚਿਆਂ ਨੂੰ ਲੈ ਕੇ ਤੇ ਇਹਨਾਂ ਨੂੰ ਮਤਲਬ ਕਿ ਨਾ ਕਿਤੇ ਨਾ ਕਿਤੇ ਐਡਜਸਟ ਕਰਨਾ ਚਾਹੀਦਾ।
ਠੀਕ ਠੀਕ।